ਤਾਂ ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਲਓ ਜੀ ਬਾਈ ਜੀ, ਕਰੋ ਚੈੱਕ ਮੇਰਾ ਭਰਾ ਆਪਣੇ ਦੋ ਵੱਡੇ ਕਬੂਤਰਾਂ ਦੀ ਕੁਆਲਿਟੀ। ਬਾਈ ਜੀ ਕਬੂਤਰ ਕਾਹਦੇ, ਤੁਹਾਨੂੰ ਪਤਾ ਹੀ ਆ ਮੇਰਾ ਭਰਾ, ਨੀਰੀ ਬਾਈ ਜੀ ਅੱਗ ਦੀਆਂ ਲਾਟਾਂ ਨੇ ਲਾਟਾਂ, ਚੈੱਕ ਕਰੋ ਮੇਰਾ ਭਰਾ। ਆ ਬਾਈ ਜੀ ਮਗਰ ਵਾਲਾ ਉਸਤਾਦ ਪੁੰਨੂ ਭੁੱਲਰ ਵਾਲੇ ਕਬੂਤਰਾਂ ਦੇ ਵਿੱਚੋਂ ਚੈੱਕ ਕਰੋ ਜੀ, ਵੱਡਾ ਕਬੂਤਰ ਕਾਲਸਰਾ, ਜਮਾ ਪੀਲੀਆਂ ਅੱਖਾਂ, ਠੀਕ ਹੈ ਜੀ, ਸਰੋਂ ਫੁੱਲੀ ਅੱਖ, ਬਾਡੀ ਸਟਰਕਚਰ ਚੈੱਕ ਕਰੋ ਜੀ ਝੋਟੇ ਦਾ, ਦੇਖੋ ਕਿਵੇਂ ਹਿੱਕ ਤਾਣ ਕੇ ਕਬੂਤਰ ਖੜਦਾ ਆ। ਤੇ ਬਾਈ ਜੀ ਅਗਲਾ ਕਬੂਤਰ ਚੈੱਕ ਕਰ ਲਓ, ਪਿਓਰ ਉਸਤਾਦ ਕਾਕੇ ਨਵੇਂ ਕਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਆਪਣੇ ਘਰ ਦਾ ਵੱਡਾ ਕਬੂਤਰ ਆ ਜੀ। ਵੀਰੇ ਜਾਨਵਰ ਹੈ ਨਹੀਂ ਸੀ ਲਾਉਣ ਦੇ ਲਈ, ਤਾਂ ਕਰਕੇ ਵੱਡਾ ਕਬੂਤਰ ਆਪਣੇ ਘਰ ਦੇ ਕਬੂਤਰਾਂ ਵਿੱਚੋਂ ਦੇ ਰਿਹਾ। ਦੋਨੋਂ ਅੱਖਾਂ ਦੇ ਵਿੱਚ ਕਬੂਤਰ ਦੇ ਪੈਂਦਾ ਟੀਰ, ਚੈੱਕ ਕਰੋ ਜੀ। ਦੇਖੋ ਦੂਜੇ ਸਾਈਡ ਦੀ ਅੱਖ ਵੀ ਤੁਹਾਨੂੰ ਮੈਂ ਵਿਖਾਉਣਾ ਕਬੂਤਰ ਦੀ। ਆ ਲਓ ਜੀ, ਦੋਨੋਂ ਅੱਖਾਂ ਦੇ ਵਿੱਚ ਮੇਰਾ ਭਰਾ ਟੀਰ ਪੈਂਦਾ, ਅੱਧਾ ਇੰਚੀ ਮੋਢੇ ਰੱਖਦਾ ਬਾਹਰ, ਜਮਾ ਪਤਲੇ ਪੈਰ, ਸੀਜ਼ਨ ਦਾ ਮੇਰਾ ਭਰਾ ਉੱਡਿਆ ਹੋਇਆ ਆਪਣਾ ਜਾਨਵਰ ਆ, ਠੀਕ ਹੈ ਜੀ। ਬੱਚੇ ਕਢਾਉਣੇ ਬੱਚੇ ਕਢਾ ਲਿਓ, ਜਾਨਵਰ ਨੂੰ ਉਡਾਉਣ ਆਇਆ ਤੁਸੀਂ ਉਡਾ ਲਿਓ ਮੇਰਾ ਭਰਾ। ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ। ਤੇ ਮੇਰਾ ਭਰਾ ਤੁਸੀਂ ਲਾਜ਼ਮੀ ਦੱਸਣਾ ਕਿ ਅੱਜ ਵਾਲੇ ਦੋਨੇ ਵੱਡੇ ਨਰ ਮੇਰੇ ਸਾਰੇ ਭਰਾਵਾਂ ਨੂੰ ਕਿੱਦਾਂ ਦੇ ਲੱਗੇ। ਦੇਖੋ ਜੀ ਦੋਨੋਂ ਅੱਖਾਂ ਦੇ ਵਿੱਚ ਕਬੂਤਰ ਟੀਰ ਪਾਉਂਦਾ ਜੀ, ਔਰ ਬਾਈ ਜੀ ਬਿਲਕੁਲ ਬੰਦ ਜੋੜਾਂ ਦਾ ਕਬੂਤਰ ਆ। ਚੈੱਕ ਕਰੋ ਕੱਦ ਕਾਠ ਅੱਗੋਂ ਚੌੜਾ ਤੇ ਪਿੱਛੋਂ ਜਮਾ ਐਨ ਬੰਦ, ਜਿਵੇਂ ਕਿ ਤੁਸੀਂ ਲਾਈਵ ਸਕਰੀਨ ਦੇ ਵਿੱਚ ਬਕਾਇਦਾ ਚੈੱਕ ਕਰ ਸਕਦੇ ਹੋ ਜੀ। ਬਾਈ ਜੀ ਫੁੱਲ ਬਟਾ ਫੁੱਲ ਗਰੰਟਡ ਕਬੂਤਰ ਨੇ, ਠੀਕ ਹੈ। ਬਾਕੀ ਤੁਸੀਂ ਵੀ ਪੂਰੇ ਸ਼ਿਕਾਰੀ ਬੰਦੇ ਹੋ, ਤਾੜੀ ਬੰਦੇ ਹੋ ਜੀ, ਠੀਕ ਹੈ ਨਾ। ਜਾਨਵਰਾਂ ਦੀ ਸ਼ਕਲ ਅਕਲ ਦੇਖ ਕੇ ਬੰਦੇ ਨੂੰ ਖੁਦ ਅੰਦਾਜ਼ਾ ਹੋ ਜਾਂਦਾ ਕਿ ਹਾਂ ਬਾਈ ਕਬੂਤਰਾਂ ਦੇ ਵਿੱਚ ਕੀ ਗੱਲਬਾਤ ਆ, ਠੀਕ ਹੈ ਨਾ। ਸੋਸ਼ਲ ਮੀਡੀਆ 'ਤੇ ਮੇਰਾ ਭਰਾ ਕੋਈ ਗੱਲ ਕਹਿਣੀ ਸੌਖੀ ਨਹੀਂ, ਹਜ਼ਾਰਾਂ ਦੁਨੀਆ ਵੇਖਦੀ ਆ ਮੇਰਾ ਭਰਾ, ਠੀਕ ਹੈ ਜੀ। ਅਤੇ ਮੇਰਾ ਭਰਾ ਇੱਕ ਤੋਂ ਇੱਕ ਬੰਦਾ ਇੱਥੇ ਸਿਆਣਾ ਬੈਠਾ, ਕੋਈ ਅਨਪੜ੍ਹ ਗਵਾਰ, ਠੀਕ ਆ, ਕੋਈ ਨਾ ਸਮਝ ਤਾਂ ਹੈ ਨਹੀਂ ਗਾ। ਅਕਸਰ ਕਿਸੇ ਨੂੰ ਕੋਈ ਚੀਜ਼ ਵਿੱਚੋਂ ਜੱਚਦੀ ਆ, ਠੀਕ ਹੈ ਜੀ, ਕੋਈ ਚੀਜ਼ ਪਿਓਰਟੀ ਦੇ ਵਿੱਚ ਲੱਗਦੀ ਆ, ਤਾਂ ਹੀ ਅਗਲਾ ਸਾਡੇ ਨਾਲ ਸੰਪਰਕ ਕਰਦਾ ਅਤੇ ਜਾਨਵਰ ਮੇਰਾ ਭਰਾ ਆਪਣੇ ਜਾਂਦੇ ਨੇ, ਠੀਕ ਹੈ ਨਾ। ਬਾਕੀ ਚੈੱਕ ਕਰ ਲਓ ਤੁਸੀਂ ਜਾਨਵਰਾਂ ਨੂੰ ਬਾਈ ਜੀ, ਬੱਚਿਆਂ ਦੀ ਆਪਣੀ ਫੁੱਲ ਬਟਾ ਫੁੱਲ ਗਰੰਟੀ ਰਹੇਗੀ ਇਹਨਾਂ ਦੇ ਉੱਡਣ ਦੀ, ਜਿੰਨਾ ਮਰਜ਼ੀ ਉਡਾ ਲਿਓ ਮੇਰਾ ਭਰਾ ਇਹਨਾਂ ਕਬੂਤਰਾਂ ਦੇ ਬੱਚਿਆਂ ਨੂੰ, ਠੀਕ ਹੈ ਨਾ। ਬਾਕੀ ਯਾਰ ਤੁਹਾਨੂੰ ਪਤਾ ਹੀ ਆ ਵੈਸੇ ਇਹੋ ਜਿਹੇ ਕਬੂਤਰਾਂ ਦੀ ਮੇਰਾ ਵੀਰ ਗਰੰਟੀ ਦੇਣ ਦੀ ਵੈਸੇ ਖਾਸ ਲੋੜ ਹੁੰਦੀ ਨਹੀਂ, ਠੀਕ ਹੈ ਨਾ। ਅਤੇ ਆਜੋ ਵੀ ਸੱਜਣੋ, ਹੁਣ ਮੈਂ ਤੁਹਾਨੂੰ ਇਹਨਾਂ ਕਬੂਤਰਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਸ਼ੌਂਕ ਕਰਾਉਣਾ। ਅਤੇ ਬਣੇ ਰਹੋ ਤੁਸੀਂ ਆਪਣੇ ਨਾਲ ਵੀਡੀਓ ਦੇ ਵਿੱਚ। ਅਤੇ ਤੁਹਾਡਾ ਭਰਾ ਹੀ ਉਮੀਦ ਕਰਦਾ ਆ ਕਿ ਵੀਡੀਓ ਤੁਹਾਨੂੰ ਲਾਜ਼ਮੀ ਪਸੰਦ ਆਵੇਗੀ। ਅਤੇ ਆਹ ਮਾੜਾ ਜਿਹਾ ਸ਼ਕਲਾਂ 'ਤੇ ਵੀ ਗੌਰ ਕਰ ਲਓ ਇਹਨਾਂ ਦੇ, ਠੀਕ ਹੈ ਜੀ, ਲੱਗ ਜੂਗਾ ਬਾਈਆਂ ਨੂੰ ਪਤਾ ਕਿ ਕਬੂਤਰਾਂ ਦੇ ਵਿੱਚ ਕੀ ਗੱਲਬਾਤ ਆ। ਦੇਖੋ ਜੀ, ਮੈਂ ਕਹਿੰਦਾ ਭਰਾ ਭੁੱਖ ਲੱਥਦੀ ਯਾਰ ਕਬੂਤਰਾਂ ਨੂੰ ਦੇਖ ਕੇ, ਦੇਖੋ ਕਿੱਡੇ ਪਿਆਰੇ ਕਬੂਤਰ ਨੇ ਯਾਰ।
ਹਾਂਜੀ ਬਾਈ ਜੀ, ਆਹ ਆਪਣਾ ਵੱਡਾ ਕਬੂਤਰ ਮੇਰਾ ਭਰਾ ਤੁਸੀਂ ਚੈੱਕ ਕਰ ਸਕਦੇ ਹੋ ਮੇਰਾ ਵੀਰ ਆਪਣੇ ਇਸ ਨਰ ਨੂੰ, ਠੀਕ ਹੈ ਜੀ। ਕਾਕੇ ਵਾਲੇ ਕਬੂਤਰਾਂ ਦੇ ਵਿੱਚੋਂ ਆਪਣੇ ਘਰ ਦਾ ਵੀਰੇ ਵੱਡਾ ਕਬੂਤਰ ਆ ਇਹ। ਬਾਈ ਜੀ ਲਾਲ ਡੱਬੇ ਵੀ ਕੱਢਦੇ, ਚਿੱਟੇ ਸ਼ਾਹ ਵੀ ਕੱਢਦੇ ਆ ਜੀ, ਠੀਕ ਹੈ ਜੀ। ਤੇ ਢੂਈ ਉੱਤੇ ਬਾਈ ਜੀ ਕਾਠੀ ਵੀ ਕੱਢ ਜਾਂਦੇ ਆ। ਆ ਵੀਰੇ ਕਬੂਤਰ ਦੇ ਹਲਕੇ ਜਿਹੇ ਸ਼ਹਿਮ ਬਾਈ ਜੀ ਲਾਲ ਲਾਲ ਜੇ, ਠੀਕ ਹੈ ਜੀ। ਛੋਟੇ ਹੁੰਦੇ ਜ਼ਿਆਦਾ ਸੀ, ਝਾੜ ਕੇ ਜਮਾ ਚਿੱਟਾ ਹੋ ਗਿਆ ਇਹ। ਨੋਕ ਆਪਦੀ ਭੂਰੀ ਜੀ ਰੱਖ ਗਿਆ, ਸੰਧੂਰੀ ਨੋਕ, ਸੰਧੂਰੀ ਪਲਕਾਂ ਦੇ ਬਾਈ ਜੀ ਦੋਨੋਂ ਅੱਖਾਂ ਦੇ ਵਿੱਚ ਕਬੂਤਰਾਂ ਦੇ ਚੰਦ ਬਣਦਾ ਜੀ, ਚੈੱਕ ਕਰ ਲਓ ਕੁਆਲਿਟੀ। ਤੇ ਮੇਰਾ ਵੀਰ ਜਮਾਂ ਬਾਈ ਜੀ ਪੂਛ ਟਾਈ ਫਾਰਾ ਕਬੂਤਰ ਦੇ ਆਪਣੀ ਵੀਰੇ ਨੀਲੀ ਢਾਂਗੀ ਉੱਤੇ ਕਬੂਤਰ ਲੱਗਿਆ ਹੋਇਆ, ਠੀਕ ਹੈ ਜੀ। ਦੋ ਹਜ਼ਾਰ ਬਾਈ ਦੇ ਸੀਜ਼ਨ ਦੇ ਵਿੱਚ ਕਬੂਤਰ ਆਪਣਾ ਘਰੇ ਉੱਡਿਆ ਹੋਇਆ ਆ, ਠੀਕ ਹੈ ਜੀ। ਜੇ ਕੋਈ ਮੇਰਾ ਭਰਾ ਉਡਾਉਣ ਦਾ ਇੱਛੁਕ ਹੋਵੇ ਇਸ ਕਬੂਤਰ ਨੂੰ ਉਡਾ ਵੀ ਸਕਦਾ ਆ ਜੀ। ਆ ਮੇਰਾ ਵੀਰ ਅੱਗਿਓਂ ਜਾਨਵਰ ਦਾ ਫਰੰਟ ਚੈੱਕ ਕਰੋ ਜੀ, ਦੋਨੋਂ ਅੱਖਾਂ ਦੇ ਵਿੱਚ ਬਿਲਕੁਲ ਮੇਰਾ ਭਰਾ ਸੇਮ ਟੀਰ ਪੈਂਦਾ, ਚੈੱਕ ਕਰ ਲਓ ਜੀ। ਦੇਖੋ ਬਿਲਕੁਲ ਚਿੱਟੀਆਂ ਅੱਖਾਂ ਦੇ ਵਿੱਚ, ਠੀਕ ਹੈ ਜੀ, ਦੋਨੋਂ ਅੱਖਾਂ ਦੇ ਵਿੱਚ ਮੇਰਾ ਭਰਾ ਚੰਦ ਬਣਦਾ। ਜਿਹੋ ਜੀ ਨੋਕ ਉਹੋ ਜਿਹੀਆਂ ਪਲਕਾਂ ਤੇ ਬਾਈ ਜੀ ਉਹੋ ਜਿਹੀਆਂ ਅੱਖਾਂ ਵਾ, ਚੈੱਕ ਕਰੋ ਅੱਖ ਦੀ ਕੁਆਲਿਟੀ ਮੇਰਾ ਭਰਾ। ਸੱਜਣੋ ਬਿਲਕੁਲ ਬੰਦ ਜੋੜਦਾ ਕਬੂਤਰ, ਮੈਂ ਕਹਿੰਦਾ ਕਬੂਤਰ ਦੇ ਬੱਚੇ ਜਿੰਨੇ ਮਰਜ਼ੀ ਉਡਾ ਲਿਓ ਮੇਰਾ ਵੀਰ। ਬਾਈ ਜੀ ਜੇ ਤੁਸੀਂ ਕਬੂਤਰ ਨੂੰ ਖੁਦ ਨੂੰ ਉਡਾਉਣਾ, ਜਮਾ ਪੋਲਾ ਪੋਲਾ ਤਿਤਲੀ ਵਾਂਗੂ ਉੱਡਦਾ ਜੀ ਅਸਮਾਨ ਦੇ ਵਿੱਚ। ਲਓ ਜੀ ਆ ਮੇਰਾ ਵੀਰ, ਉਹ ਖੜ ਜਾ ਪੁੱਤ ਖੜ ਜਾ। ਲਓ ਜੀ ਆਹ ਬਾਈ ਜੀ ਜਾਨਵਰ ਆਪਣੇ ਦਾ ਪੱਲਾ, ਪੱਲੇ ਦੀ ਮੇਰਾ ਭਰਾ ਤੁਸੀਂ ਲੈਂਥ ਚੈੱਕ ਕਰੋ, ਦੇਖੋ ਜੀ ਬਿਲਕੁਲ ਬਾਈ ਜੀ ਉੱਚੇ ਲੰਮੇ ਕੱਦ ਦਾ ਕਬੂਤਰ ਆ, ਠੀਕ ਹੈ, ਚੌੜੇ ਚੌੜੇ ਪੱਲਿਆਂ ਦਾ ਕਬੂਤਰ ਆਪਣਾ ਇਹ। ਤੇ ਆਹ ਮੇਰਾ ਵੀਰ ਆਪਣੇ ਜਾਨਵਰ ਦਾ ਨੈਕਸਟ ਪੱਲਾ ਜੀ, ਫਰਾਂ ਦੀ ਕੁਆਲਿਟੀ ਕੋਈ ਜੂਣੀ ਕੋਈ ਭੈਣਖੀ ਨਹੀਂ ਮੇਰਾ ਵੀਰ, ਚੈੱਕ ਕਰ ਲਓ, ਠੀਕ ਹੈ ਜੀ। ਮੈਂ ਕਹਿੰਦਾ ਜਿਹੜੇ ਵੀ ਸੱਜਣ ਦੇ ਘਰ ਜਾਨਵਰ ਗਿਆ ਪੂਰੀ ਬਾਈ ਜੀ ਬੱਲੇ ਬੱਲੇ ਕਰਾਊ। ਲਓ ਜੀ ਆਹ ਪੂਛ ਦੀ ਕੁਆਲਿਟੀ ਚੈੱਕ ਕਰ ਲਓ ਮੇਰਾ ਭਰਾ, ਬਿਲਕੁਲ ਬੰਦ ਪੂਛ ਰੱਖਦਾ ਮੇਰਾ ਵੀਰ। ਦੇਖੋ ਜੀ ਜਾਨਵਰ ਆਪਾਂ ਕਿੱਥੋਂ ਫੜਿਆ ਆ, ਉੱਪਰ ਕਰ ਲਓ, ਥੱਲੇ ਕਰ ਲਓ, ਖੱਬੇ ਕਰ ਲਓ, ਸੱਜੇ ਕਰ ਲਓ, ਪੂਛ ਬੰਦ ਆ ਤਾਂ ਬੰਦ ਹੀ ਰੱਖੇਗਾ, ਠੀਕ ਹੈ ਜੀ। ਬਾਈ ਜੀ ਨਾਲੇ ਮੈਂ ਖੁਦ ਅੱਖੀ ਮੇਰੇ ਉੱਡਿਆ ਹੋਇਆ ਕਬੂਤਰ ਆ ਜੀ, ਬਿਲਕੁਲ ਬੰਦ ਜੋੜਾਂ ਦਾ ਕਬੂਤਰ ਆ ਮੇਰਾ ਭਰਾ, ਫੁੱਲ ਬਟਾ ਫੁੱਲ ਸੱਜਣੋ ਗਰੰਟਡ ਕਬੂਤਰ ਆ। ਬਾਕੀ ਉਹੀ ਸੱਜਣ ਆਪਣੇ ਨਾਲ ਕਰੇ ਕੰਟੈਕਟ ਜਿਹੜੇ ਬੰਦੇ ਨੂੰ ਰਿਕੁਆਇਰਮੈਂਟ ਹੋਵੇ, ਤੇ ਟਾਈਮ ਪਾਸ ਵਾਲੇ ਬੰਦੇ ਤੁਹਾਨੂੰ ਪਤਾ ਹੀ ਆ, ਚਲੋ ਕੀ ਕਹਿਣਾ ਆਪਾਂ ਉਹਨਾਂ ਬਾਰੇ। ਤੇ ਆਹ ਸੱਜਣੋ ਆਪਣਾ ਪਹਿਲਾ ਸੀਗਾ ਜਾਨਵਰ, ਠੀਕ ਹੈ ਜੀ। ਬਾਕੀ ਅੱਗਿਓਂ ਫਰੰਟ ਚੈੱਕ ਕਰੋ ਯਾਰ, ਦੇਖੋ ਕਬੂਤਰ ਦਾ। ਤੇ ਹੁਣ ਤੁਹਾਨੂੰ ਸੱਜਣੋ ਮੈਂ ਖੜ ਜਾ ਵੱਤ ਅਗਲੇ ਵੱਡੇ ਪੁੰਨੂ ਵਾਲੇ ਕਬੂਤਰ ਦਾ ਸ਼ੌਂਕ ਕਰਾਉਣਾ, ਠੀਕ ਹੈ ਜੀ। ਹਾਂਜੀ ਵੀ ਬਾਬਿਓ ਆ ਚੈੱਕ ਕਰੋ ਮੇਰਾ ਭਰਾ ਆਪਣਾ ਵੱਡਾ ਕਬੂਤਰ ਸੱਜਣੋ, ਪਿਓਰ ਬਾਈ ਉਸਤਾਦ ਪੁੰਨੂ ਭੁੱਲਰ ਵਾਲੇ ਕਬੂਤਰਾਂ ਦੇ ਵਿੱਚੋਂ। ਚੈੱਕ ਕਰੋ ਮੇਰਾ ਭਰਾ ਜਾਨਵਰ ਆਪਣੇ ਦੀ ਕੁਆਲਿਟੀ, ਪਿਓਰ ਬਾਈ ਜੀ ਕਾਲਸਰਾ ਕਬੂਤਰ, ਜਮਾ ਟੇਪਰ ਦੇ ਵਿੱਚ ਸਿਰ ਉੱਤੋਂ ਸੱਜਣੋ, ਜਮਾ ਪੀਲੀਆਂ ਅੱਖਾਂ। ਚੈੱਕ ਕਰੋ ਮੇਰਾ ਭਰਾ ਜਾਨਵਰ ਆਪਣੇ ਨੂੰ, ਠੀਕ ਹੈ ਜੀ, ਬਿਲਕੁਲ ਟੇਪਰ ਦੇ ਵਿੱਚ ਸਿਰ। ਤੇ ਆਹ ਸੱਜਣੋ ਕਬੂਤਰ ਦੀ ਅੱਖ ਆ, ਅੱਖ ਥੋੜੀ ਜ਼ੂਮ ਜ਼ੂਮ ਕਰਕੇ ਵਿਖਾ ਦੇ। ਲਓ ਜੀ ਬਿਲਕੁਲ ਬਾਈ ਜੀ ਪੀਲੀਆਂ ਅੱਖਾਂ ਟੇਪਰ ਦੇ ਵਿੱਚ ਸਿਰ ਸੱਜਣੋ, ਜਿਹਨੂੰ ਆਪਾਂ ਸਰੋਂ ਫੁੱਲੀ ਅੱਖ ਕਹਿੰਦੇ ਆ ਨਾ, ਉਸ ਅੱਖਾਂ ਦਾ ਆਪਣਾ ਇਹ ਜਾਨਵਰ ਆ। ਬਾਕੀ ਫਰੰਟ ਚੈੱਕ ਕਰੋ ਮੇਰਾ ਵੀਰ ਕਬੂਤਰ ਦਾ, ਮੈਂ ਕਹਿੰਦਾ ਬਾਈ ਜੀ ਕਬੂਤਰ ਇਸ ਦੇ ਬੱਚੇ ਲੋਆਂ ਨੂੰ ਬਹੁਤ ਭੈੜੇ ਨੇ, ਚੈੱਕ ਕਰ ਲਓ ਮੇਰਾ ਭਰਾ। ਬਾਕੀ ਯਾਰ ਤੁਸੀਂ ਵੀ ਪੂਰੇ ਸ਼ਿਕਾਰੀ ਬੰਦੇ ਹੋ ਹਨਾ, ਤੁਹਾਨੂੰ ਸ਼ਕਲ ਵੇਖ ਕੇ ਅੰਦਾਜ਼ਾ ਹੋ ਜਾਏਗਾ ਕਿ ਬਾਈ ਜੀ ਕਬੂਤਰ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਹੈ ਜਾਂ ਨਹੀਂ। ਚੈੱਕ ਕਰ ਲਓ ਮੇਰਾ ਵੀਰ। ਤੇ ਆਹ ਬਾਈ ਜੀ ਦੂਜੇ ਸਾਈਡ ਦੀ ਅੱਖ ਦੀ ਕੁਆਲਿਟੀ, ਅੱਖ ਦੀ ਕੁਆਲਿਟੀ ਮੇਰਾ ਭਰਾ ਚੈੱਕ ਕਰ ਲਓ ਜੋ ਤੁਹਾਡੀ ਸਕਰੀਨ ਦੇ ਸਾਹਮਣੇ ਬਿਲਕੁਲ ਬਾਈ ਜੀ ਧੁੱਪੇ ਤੁਹਾਨੂੰ ਮੈਂ ਅੱਖ ਦੀ ਸ਼ੌਂਕ ਅੱਖ ਦਾ ਸ਼ੌਂਕ ਕਰਵਾ ਰਿਹਾ ਕਬੂਤਰ ਦੇ, ਠੀਕ ਹੈ ਜੀ। ਤੇ ਆਹ ਬਾਈ ਜੀ ਜਾਨਵਰ ਆਪਣੇ ਦਾ ਪੱਲਾ, ਠਹਿਰ ਜਾ ਪੁੱਤ, ਠਹਿਰ ਜਾ। ਲਓ ਜੀ, ਦੇਖੋ ਜੀ ਕਬੂਤਰ ਹੱਥ 'ਚ ਆ ਕੇ ਹੁਣ ਕਿੰਨਾ ਜ਼ੋਰ ਲਾਉਂਦਾ। ਪੱਲੇ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ ਜੀ, ਬਿਲਕੁਲ ਸੱਜਣੋ ਚੌੜੇ ਚੌੜੇ ਪੱਲਿਆਂ ਦਾ ਆਪਣਾ ਇਹ ਕਬੂਤਰ ਹੈ ਜੀ, ਠੀਕ ਹੈ। ਤੇ ਇੱਧਰਲੇ ਪੱਲੇ ਦੇ ਵਿੱਚ ਬਾਈ ਜੀ ਇੱਕ ਕੰਨੀ ਕਾਲੀ ਆ, ਇੱਕ ਜਾਂ ਦੋ ਕੰਨੀਆਂ ਕਾਲੀਆਂ, ਬਾਕੀ ਥੋੜਾ ਝਾੜ ਦੇ ਵਿੱਚ ਪਿਆ ਵਿਆ ਜੀ ਕਬੂਤਰ ਇਹ, ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ ਜੀ। ਤੇ ਆਹ ਬਾਈ ਜੀ ਜਾਨਵਰ ਆਪਣੇ ਦੇ ਪੈਰ, ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ। ਬੈਠ ਵਾਲੀ ਥਾਂ ਤੇ ਹਲਕਾ ਜਿਹਾ ਲੱਪਾ ਜੀ ਚੈੱਕ ਕਰ ਲਓ, ਜੋ ਪੁੰਨੂ ਵਾਲੇ ਕਬੂਤਰ ਕੱਢਦੇ ਹੀ ਕੱਢਦੇ ਹੁੰਦੇ ਨੇ, ਆ ਤੁਹਾਡੇ ਸਾਹਮਣੇ ਆ ਜੀ, ਹਲਕਾ ਜਿਹਾ ਲੱਪਾ ਕਬੂਤਰ ਦੇ, ਜਮਾਂ ਬਰੀਕ ਜੇ ਪੈਰਾਂ ਦਾ ਮੇਰਾ ਵੀਰ ਆਪਣਾ ਇਹ ਕਬੂਤਰ ਆ ਜੀ, ਠੀਕ ਹੈ। ਬਾਕੀ ਆ ਕਬੂਤਰ ਦੀ ਤੁਸੀਂ ਪੂਛ ਵੀ ਚੈੱਕ ਕਰ ਲਓ, ਬਿਲਕੁਲ ਬੰਦ ਪੂਛ ਰੱਖਦਾ, ਕੋਈ ਕਿਤੋਂ ਆਪਾਂ ਫੜੀ ਨਹੀਂ ਹੈ, ਕੋਈ ਕਹੋ ਨਹੀਂ ਮੇਰਾ ਭਰਾ। ਪੂੰਝੇ ਦੇ ਉੱਤੇ ਵੀ ਕਬੂਤਰ ਦੇ ਕਾਲੇ ਚੁੱਟ ਆ ਜੀ, ਠੀਕ ਹੈ ਨਾ। ਆ ਲਓ ਮੇਰਾ ਭਰਾ। ਤੇ ਆਹ ਬਾਈ ਜੀ ਆਪਣਾ ਮੁਕੰਮਲ ਕਬੂਤਰ ਸੀਗਾ। ਸੋ ਆਓ ਸੱਜਣੋ, ਹੁਣ ਮੈਂ ਤੁਹਾਨੂੰ ਦੋਵੇਂ ਜਾਨਵਰ ਇਹ ਜਾਲ ਦੇ ਵਿੱਚ ਦੁਬਾਰਾ ਤੋਂ ਛੱਡ ਕੇ ਵਿਖਾਉਣਾ ਜੀ। ਬਾਕੀ ਤੁਸੀਂ ਪਹਿਲਾਂ ਇਸ ਬੰਨੇ ਵੀ ਮੁਕੰਮਲ ਕਬੂਤਰ ਨੂੰ ਚੈੱਕ ਕਰੋ ਮੇਰਾ ਵੀਰੋ, ਠੀਕ ਹੈ ਜੀ। ਬਾਕੀ ਮੇਰਾ ਭਰਾ ਤੁਸੀਂ ਜਾਨਵਰ ਆਪਣਿਆਂ ਦਾ ਅੱਗੋਂ ਫਰੰਟ ਚੈੱਕ ਕਰੋ, ਦੇਖੋ ਜੀ ਕਿਵੇਂ ਅੱਧਾ ਦਿਨ 'ਚ ਹੀ ਮੋਢੇ ਬਾਹਰ ਨੂੰ ਕਰਕੇ ਕਬੂਤਰ ਖੜਦੇ ਆ ਜੀ। ਤੇ ਬਾਈ ਜੀ ਪੂਰੇ ਮੈਂ ਕਹਿੰਦਾ ਨਾ ਤਸੱਲੀ ਵਾਲੇ ਜਾਨਵਰ ਨੇ, ਪੂਰੇ ਤਸੱਲੀ ਵਾਲੇ, ਠੀਕ ਹੈ ਨਾ। ਪਰ ਬਾਈ ਜੀ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ, ਚੈੱਕ ਕਰ ਲਓ। ਬਾਕੀ ਸੱਜਣੋ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ, ਪੰਜਾਬ ਤੋਂ ਇਲਾਵਾ ਮੇਰਾ ਵੀਰ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇੱਥੋਂ ਤੱਕ ਬਾਈ ਜੀ ਜਾਨਵਰ ਆਪਾਂ ਭੇਜੀਦੇ ਨੇ, ਠੀਕ ਹੈ ਜੀ। ਦਿੱਲੀ, ਪਾਣੀਪਤ, ਸੋਨੀਪਤ, ਕਰਨਾਲ ਤੇ ਬਾਈ ਜੀ ਲਾਸਟ ਆਪਣਾ ਗੁੜਗਾਉਂ, ਇੱਥੋਂ ਤੱਕ ਮੇਰਾ ਭਰਾ ਆਪਣੀ ਡਿਲੀਵਰੀ ਜਾਏਗੀ, ਠੀਕ ਹੈ ਜੀ। ਕੋਈ ਵੀ ਮੇਰਾ ਵੀਰ ਇਸ ਏਰੀਏ ਦਾ ਇੱਛੁਕ ਹੋਵੇ ਆਪਣੇ ਵੀਰ ਦੇ ਨਾਲ ਹੇਠਾਂ ਦਿੱਤੇ ਨੰਬਰ 'ਤੇ ਮੇਰਾ ਭਰਾ ਸੰਪਰਕ ਕਰ ਸਕਦਾ ਆ, ਠੀਕ ਹੈ। ਤੁਹਾਡੇ ਏਰੀਏ ਦੇ ਵਿੱਚ ਤੁਹਾਡਾ ਭਰਾ ਜਾਨਵਰ ਇਹ ਪਹੁੰਚਾਉਣ ਦੀ ਜ਼ਿੰਮੇਵਾਰੀ ਖੁਦ ਚੱਕਦਾ ਆ, ਠੀਕ ਹੈ ਸਰ। ਹਾਂਜੀ ਬਾਈ ਜੀ, ਆ ਤੁਸੀਂ ਆਪਣੇ ਪੁੰਨੂ ਵਾਲੇ ਕਬੂਤਰ ਦੀ ਮੇਰਾ ਭਰਾ ਸਟੈਂਡਿੰਗ ਪੋਜੀਸ਼ਨ ਚੈੱਕ ਕਰੋ। ਦੇਖੋ ਜੀ, ਮੈਂ ਕਹਿੰਦਾ ਬਾਈ ਜੀ ਕਬੂਤਰ ਪੂਰਾ ਬਾਈ ਜੀ ਚੋਟੀ ਦਾ ਕਬੂਤਰ ਚੈੱਕ ਕਰੋ। ਔਰ ਬਾਈ ਜੀ ਪਿਓਰ ਬਲੱਡ ਲਾਈਨ ਦੇ ਵਿੱਚੋਂ ਜਾਨਵਰ ਆ, ਠੀਕ ਹੈ। ਬਾਕੀ ਤੁਹਾਨੂੰ ਪਤਾ ਜਿਹੜੇ ਬਾਹਲੇ ਸਿਆਣੇ ਆ, ਹੋ ਸਕਦਾ ਉਹਨਾਂ ਨੂੰ, ਚਲੋ ਉਹਨਾਂ ਨੂੰ ਆਪਾਂ ਕੀ ਕਹਿਣਾ ਯਾਰ, ਹਨਾ, ਉਹਨਾਂ ਦਾ ਹੱਕ ਬਣਦਾ ਮੇਰਾ ਭਰਾ ਕਹਿਣ ਦਾ, ਕੋਈ ਗੱਲ ਨਹੀਂ ਮੇਰਾ ਵੀਰ ਕਹਿਣ, ਠੀਕ ਹੈ ਜੀ। ਚੈੱਕ ਕਰੋ, ਠੀਕ ਹੈ ਜੀ। ਬਾਈ ਜੀ ਪਿਓਰ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਕਾਲਸਰਾ ਜਮਾ ਪੀਲੀਆਂ ਅੱਖਾਂ ਦਾ ਆਪਣਾ ਇਹ ਕਬੂਤਰ ਆ। ਬਾਕੀ ਯਾਰ ਆਪਾਂ ਕਿਸੇ ਨੂੰ ਸਫਾਈ ਨਹੀਂ ਦੇਣੀ, ਠੀਕ ਹੈ ਜੀ, ਨਾ ਹੀ ਆਪਣਾ ਸਫਾਈ ਦੇਣ ਦਾ ਕੰਮ ਆ ਮੇਰਾ ਭਰਾ, ਠੀਕ ਆ। ਜੇ ਕੋਈ ਬੰਦਾ ਕਹੇਗਾ ਮੇਰਾ ਭਰਾ ਇਹ ਕਬੂਤਰ ਪੁੰਨੂ ਵਾਲਾ ਨਹੀਂਗਾ, ਤਾਂ ਹਾਂ ਭਰਾ ਉਹਦੀ ਗੱਲ ਸਿਰ ਮੱਥੇ ਆ, ਕਬੂਤਰ ਪੁੰਨੂ ਵਾਲਾ ਨਹੀਂ ਮੇਰਾ ਭਰਾ, ਇਹ ਟੈਡੀ ਕਬੂਤਰ ਆ, ਠੀਕ ਹੈ ਜੀ, ਦੇਸੀ ਕਾਲਸਰਾ ਕਬੂਤਰ ਆ, ਠੀਕ ਹੈ। ਹੋ ਸਕਦਾ ਆਪਣੀ ਇੰਨੀ ਕੀ ਗੱਲ ਨਾਲ ਉਹ ਬੰਦੇ ਵਿਚਾਰੇ ਖੁਸ਼ ਹੋ ਜਾਣ, ਤਾਂ ਮੇਰਾ ਭਰਾ ਜੇ ਆਪਣੀ ਇੰਨੀ ਕੀ ਗੱਲ ਨਾਲ ਬੰਦੇ ਉਹ ਖੁਸ਼ ਹੋ ਜਾਂਦੇ ਆ, ਤਾਂ ਮੇਰਾ ਭਰਾ ਆਪਾਂ ਆਹ ਗੱਲ ਕਹਿ ਦਿੰਦੇ ਆ, ਗੱਲ ਹੀ ਕੋਈ ਨਹੀਂ ਮੇਰਾ ਵੀਰ, ਠੀਕ ਆ ਜੀ। ਤੇ ਆਹ ਸੱਜਣੋ ਆਪਣਾ ਉਸਤਾਦ ਕਾਕੇ ਵਾਲੇ ਕਬੂਤਰਾਂ ਦੇ ਵਿੱਚੋਂ ਜਿਹੜਾ ਮੇਰੇ ਘਰ ਦਾ ਵੱਡਾ ਕਬੂਤਰ ਚੈੱਕ ਕਰ ਲਓ, ਦੋਨੋਂ ਅੱਖਾਂ ਵਿੱਚ ਸੱਜਣੋ ਟੀਰ ਪੈਂਦਾ। ਤੁਹਾਨੂੰ ਕੱਲੀ ਕੱਲੀ ਚੀਜ਼ ਮੈਂ ਇਹਨਾਂ ਦੋਵਾਂ ਕਬੂਤਰਾਂ ਦੀ ਵਿਖਾਤੀ ਆ। ਬਾਕੀ ਮੇਰਾ ਭਰਾ ਹੁਣ ਤੁਸੀਂ ਕਮੈਂਟ ਕਰਕੇ ਲਾਜ਼ਮੀ ਦੱਸਣਾ ਕਿ ਅੱਜ ਵਾਲੇ ਦੋ ਨਰ ਬਾਈ ਜੀ ਟੌਪ ਬਲੱਡ ਲਾਈਨ ਦੇ ਵਿੱਚੋਂ ਬਚੇ, ਮੈਂ ਕਹਿੰਦਾ ਬਈ ਕਲੀਆਂ ਕਲੀਆਂ ਦੇ ਬੱਚੇ ਵੱਡੇ ਕਬੂਤਰ ਨਾਲ ਭਿੜਿਆ ਕਰਨਗੇ। ਅੱਗੇ ਤੁਹਾਡੀ ਕਿਸਮਤ ਕਿਹੋ ਜਿਹੀ ਮਾਦੀਆਂ ਨਾਲ ਤੁਸੀਂ ਇਹਨਾਂ ਦਾ ਤਾਅ ਪਾਉਂਦੇ ਹੋ, ਠੀਕ ਹੈ ਜੀ, ਤੇ ਅੱਗੇ ਤੁਹਾਡੇ ਮੁਕੱਦਰ ਮੇਰਾ ਭਰਾ। ਬਾਕੀ ਬਾਈ ਜੀ ਰਹੀ ਗੱਲ ਬਿਲਕੁਲ ਸੱਜਣੋ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਦੋਨੇ ਨਰ ਆਪਾਂ ਇਹ ਆਪਣੇ ਸੱਜਣਾਂ ਨੂੰ ਦਿਆਂਗੇ, ਤੇ ਉਹੀ ਭਰਾ ਆਪਣੇ ਨਾਲ ਕਰੇ ਕੰਟੈਕਟ ਜਿਹੜੇ ਬੰਦੇ ਨੂੰ ਹੋਵੇ ਰਿਕੁਆਇਰਮੈਂਟ, ਤੇ ਟਾਈਮ ਪਾਸ ਵਾਲੇ ਬੰਦੇ ਪਲੀਜ਼ ਥੋੜ੍ਹਾ ਜਿਹਾ ਦੂਰ ਹੀ ਰਿਹਾ ਕਰਨ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।